ਕਹਿੰਦੇ ਗੱਭਰੂ ਦਾ ਕਾਲਜਾ ਧੜਕਣ ਲੱਗ ਗਿਆ, ਪੈਪ ਖਿੱਚਦਾ ਛੇ ਕਿੱਲਿਆਂ ਤੋਂ ਹੈ।
ਚੱਲ ਚੱਲ।
ਚੱਕ ਵੀ ਮਿੱਤਰੋ, ਕਰਤਾ ਤਿਆਰ। ਲੋ ਮਿੱਤਰੋ, ਅੱਜ ਦਾ vlog ਹੈ, ਖੇਤ ਸਪਰੇਅ ਕਰਦੇ ਆ ਮਿੱਤਰ ਪਿਆਰਿਆਂ ਨੇ ਦਸ ਕਿੱਲੇ ਸਪਰੇਅ ਕਰਨੀ ਆ, ਉਹ ਵੀ ਢੋਲ ਦੇ ਨਾਲ। ਤੇ
ਮੈਂ ਜਵਾਕ ਸ਼ਰੀਫ ਕਿਵੇਂ ਆ?
ਲਓ ਮਿੱਤਰੋ, ਆਏ ਆ ਬਈ ਜਿੰਮ ਜਾਣ ਦੀ ਜ਼ਰੂਰਤ ਨਹੀਂ ਜਿਹੜਾ ਕੰਮ ਆ ਬੰਦਾ ਹੈਨਾ, ਤੇ ਵਿਹਲਿਆਂ ਨੂੰ ਜਾਣ ਦੀ ਜ਼ਰੂਰਤ ਆ ਮਿੱਤਰੋ, ਜਿਹੜੇ ਵਿਹਲੇ ਆ।
ਇਹ ਸਾਲੇ ਜਿੰਮ ਜਾਣ ਨੂੰ ਕਹਿੰਦੇ
ਹਾਂ, ਛੇ ਸੱਤ ਜਾਣੇ ਆ ਮਿੱਤਰ ਪਿਆਰੇ ਨਾਲ ਸਪਰੇਅ ਕਰਾਉਣੇ ਆ, ਤਾਂ ਵੀਡੀਓ ਤੇ ਬਣੇ ਰਹੋ ਬਲੌਗ ਤੇ, ਬਹੁਤ ਇੰਟਰਸਟਿੰਗ ਹੋਊਗਾ, ਸਵਾਦ ਆਊਗਾ।
ਜਿੰਮ ਦਾ ਅੱਜ ਇੱਥੇ ਹੀ ਲੱਗ
ਵੀਡੀਓ ਲਾਸਟ ਤੱਕ ਦੇਖਿਓ।
ਹੈ ਹੋ ਗਿਆ ਠੀਕ ਆ।
ਯਾਰ ਇੰਨੀਆਂ ਨਾ ਚਾਬੀਆਂ ਸੋ ਉਹ ਪਈ ਪਰਾਂ ਤਰੀਆਂ ਉਹ ਵੇਖ ਆਰੀ।
ਤੂੰ ਬੋਲ ਪੋ। ਲਓ ਜੀ ਦੇਖੋ ਕਰਾ ਦੇ ਠੀਕ।
ਚੜੂੰਗਾ ਚਾਬੀਆਂ ਦਾ ਭਰ ਲਿਆ ਏ।
ਇਹ ਚਾਬੀ ਪਾਨੇ ਦੀ ਘਾਟ ਸੀਗੀ, ਚਾਬੀ ਪਾਨੇ ਹੈ ਨਹੀਂ ਸਾਡੇ ਕੋਲੇ, ਉਹ ਤਾਂ ਸਹੀ ਸੀ ਕੰਮ।
ਬਾ ਘਾੜ ਤਾਂ ਥੋੜੀ ਜੀ ਬਸ।
ਹਾਂ, ਬੜੀਆਂ ਆਈਟਮਾਂ ਲਿਆਂਦੀਆਂ ਆ। ਸੈਂਟ ਹਾਂ, ਝੋਨੇ ਚੋਂ ਆਊਗੀ ਸੁਗੰਧ ਫਿਰ ਅੱਜ, ਹੈਨਾ?
ਇਹਦਾ ਉਹਦੀ ਭਰ ਦੇ। ਆਹ ਵੀ ਕਿੰਨਾ ਪਾਇਆ, ਕਿੰਨਾ ਇੱਧਰ ਚਾਰ ਕਿੱਲੇ ਥਾਂ ਹੋ ਗਿਆ।
ਆ ਬੱਲੇ
ਹਾਂ, ਚਾਰ ਹੋ ਗਏ,
ਫੇਰ ਚਾਰਾਂ ਕਿੱਲੇ ਤੇ ਚਾਰ ਕਿੱਲੇ ਲਾ ਲਾਮ ਤਾਂ ਵੇ ਕਿੰਨੀ ਬਣ ਗਈ, ਚਾਰ ਕਿੱਲੇ ਕੱਢ
ਫੇਰ ਸਹੀ
ਲੰਮਣੀ ਹੈ ਯਾਰ, ਉਹ ਹੀ ਚੱਲਣੀ।
ਕਰਤਾ ਬੀਜੇ ਸੈੱਟ।
ਡਾਕਟਰ ਬੜੀ ਟਾਟਾ ਪੇਚਕਸ ਨਹੀਂ।
ਚੱਲ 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 ਚੱਲ।
ਖਿੱਚ।
ਚੱਕ ਵੀ ਮਿੱਤਰੋ, ਕਰਤਾ ਤਿਆਰ। ਲੈ ਵੀ ਚੋਬਰ ਬੰਦਿਆਂ ਦਾ ਇਹ ਕੰਮ ਹੈ।
ਆਈ ਤੇ ਰੱਖਣਾ ਨੂੰ ਓਏ ਉਹ ਤਾਂ ਤਾਂ ਚੱਕ, ਇਹ ਤਾਂ ਮੈਨੂੰ ਪਤਾ ਲਿਫਟ ਤਾਂ ਹੀ ਚੱਲੂਗੀ। ਆ ਗੇਅਰ ਦਾ ਗੋਡਾ ਲੋਹਾ ਜਿਹਾ ਜਿਹਾ
ਚੱਲ ਚੱਲ ਚੱਲ। ਹਾਂ ਚੱਲ।
ਗੇਅਰ ਦਾ ਵਾ। ਮੈਂ ਜਵਾਕ ਸ਼ਰੀਫ ਕਿਵੇਂ ਆ?
ਲਓ ਮਿੱਤਰੋ, ਆਏ ਆ ਬਈ ਜਿੰਮ ਜਾਣ ਦੀ ਜ਼ਰੂਰਤ ਨਹੀਂ ਜਿਹੜਾ ਕੰਮ ਆ ਬੰਦਾ ਹੈਨਾ, ਤੇ ਵਿਹਲਿਆਂ ਨੂੰ ਜਾਣ ਦੀ ਜ਼ਰੂਰਤ ਹੈ ਮਿੱਤਰੋ, ਜਿਹੜੇ ਵਿਹਲੇ ਆ।
ਹਾਂ, ਇਹ ਸਾਲੇ ਜਿੰਮ ਜਾਣ ਨੂੰ ਕਹਿੰਦੇ ਆ ਇੱਥੇ
ਹਾਂ, ਇਹ ਛੇ ਕਿੱਲਿਆਂ ਦੀ ਉਸਰੀ ਸੀ ਘੱਟੋ ਘੱਟ, ਤੇ ਛੇ ਕਿੱਲਿਆਂ ਤੋਂ ਬਈ ਹੁਣ ਪਾਈਪ ਖਿੱਚੀ ਦੀ ਖਿੱਚੀ ਜਾਂਦੀ ਹੈ।
ਜਿੰਮ ਦਾ ਅੱਜ ਇੱਥੇ ਹੀ ਲੱਗ ਗਿਆ ਪਿੱਛੇ।
ਜਿਹੜੇ ਭਰਾਵਾਂ ਨੇ ਕੰਮ ਕੀਤਾ ਹੈ ਨਾ, ਇਹ ਤਾਂ ਉਹਨੂੰ ਹੀ ਪਤਾ ਹੈ ਵੀ ਕਿੰਨਾ ਕੁ ਸਵਾਦ ਆਉਂਦਾ ਹੈ ਨਾ ਸੰਦੀਪ, ਹਰੇਕ ਦੇ ਵੱਸ ਦੀ ਗੱਲ ਨਹੀਂ।
ਹੂੰ ਹੱਥ ਰੱਖੀਏ ਇੱਥੇ, ਹੱਥ ਰੱਖ ਕੇ ਕਿਵੇਂ ਕਰਦਾ ਥੱਕ ਥੱਕ।
ਕਹਿੰਦੇ ਗੱਭਰੂ ਦਾ ਕਾਲਜਾ ਧੜਕਣ ਲੱਗ ਗਿਆ, ਪੈਪ ਖਿੱਚਦਾ ਛੇ ਕਿੱਲਿਆਂ ਤੋਂ ਹੈ।
ਕਾਲਜਾ ਹਿੱਲ ਜਾਂਦਾ ਭੈਣ।
ਹਿੱਲ ਗਿਆ।
ਕਰਨਾ ਕੀ ਹੈ?
ਹੈਗੀ ਆ ਵਾਧੂ।
ਆ ਗਿਆ ਵੀ ਚੋਬਰ ਬੰਦੇ ਆ ਗਏ।
ਨਾ ਮੈਂ ਖੜ ਜਾਣਾ ਇੱਥੇ, ਲੈ ਜਾਓ।
ਉੱਥੇ ਖਿੱਚ ਸੀ ਗੱਡੀ।
ਠੀਕ ਠੀਕ ਠੀਕ।
ਕਿਵੇਂ ਬੀਜਿਆ ਆਉਂਦਾ ਨੀ ਯਾਰ, ਸਵਾਦ ਹੈ।
ਹਾਂਜੀ, ਨਜ਼ਾਰਾ ਨਜ਼ਾਰਾ ਪੂਰਾ।
ਮੈਂ ਕਿਹਾ ਜੇ ਵਿਹਲੇ ਬੰਦਿਆਂ ਨੂੰ ਜਿੰਮ ਜਾਣ ਦੀ ਜ਼ਰੂਰਤ ਹੈ ਨਾ।
ਇੱਧਰ ਇੱਧਰ ਘੱਟ ਆਉਂਦੀ ਹੈ ਸਰ।
ਹੂੰ ਨਹੀਂ ਨਹੀਂ, ਇਧਰੋਂ ਬਹੁਤ ਆਉਂਦੀ ਹੈ ਨਾ।
ਉਹ ਆਪ ਦੇ ਉੱਤੇ ਸਿੱਟੀ ਫਿਰੀ ਜਾਂਦਾ ਭੈਣ।
ਇੱਕ ਨਾ ਇਹ ਇੱਧਰ ਬਾਹਲੀ ਕਮਾਉਂਦਾ ਬਾਹਲੀ, ਇਹ ਲੰਮੀ ਨਹੀਂ ਰੱਖਦਾ।
ਹਾਂ, ਲੰਮੀ ਨਹੀਂ ਰੱਖਦਾ, ਲੰਮਾ ਕਰੀ
ਇਹ ਬੰਦਾ ਇਹਨੂੰ ਸਿਖਾਉਣਾ ਪਊ, ਟ੍ਰੇਨਿੰਗ ਮਿੱਤਰੋ ਦੇਣੀ ਪਊ ਇਹਨੂੰ ਅਜੇ।
ਹੋਊਗੀ, ਪਰ ਵੱਖੀ ਤਾਂ ਵਿਚਾਲੇ ਜੀ ਹੋਵੇ, ਕਈ ਵਾਰੀ ਗੰਨ ਗੁੰਨ ਵੀ ਇਸ ਹਿਸਾਬ ਦੀ ਹੁੰਦੀ ਹੈ।
ਨਹੀਂ ਹੁੰਦਾ ਸਿਰਾ। ਸਾਰੀ ਖੋਲ ਰੱਖੀ ਦਿੱਤਾ।
ਓਏ ਉਵੇਂ ਘੱਟ ਤਾਂ ਕਰੀ, ਘੱਟ ਕਰੀ ਮਾੜੀ ਕੀ ਤਾਂ ਲੰਮੀ ਦੂਸਰੀ ਬਣ ਜੇ। ਹਾਂ,
ਹੁਣ ਕਿਵੇਂ ਬਣ ਗਈ? ਇਹ ਮੰਨਦਾ ਨਹੀਂ ਹੈ ਨਾ।
ਬਾਈ ਆਉਂਦੀ ਆ ਮੜੇ ਸੀ ਤੋਂ ਬਾਈ।
ਮੰਨਦਾ ਹੀ ਨਹੀਂ ਇਹ ਤਾਂ ਕਿਸੇ ਦੀ।
ਚਾਲੀ ਫੁੱਟ ਪ੍ਰੈਸ਼ਰ ਹੈ ਨਾ, ਚਾਲੀ ਫੁੱਟ ਆਰਾਮ ਨਾਲ ਪ੍ਰੈਸ਼ਰ ਇਹਦਾ। ਕਰੋ ਮਿੱਤਰੋ ਚੈੱਕ ਨਾ, ਬਲੌਗਰ ਹੋਰੀ ਵੀ ਫਿਰਦੇ ਆ।
ਸਾਰੀ ਯਾਰ ਯੂਟਿਊਬਰ ਵੱਡੇ ਯੂਟਿਊਬਰ ਹੈ।
ਆ ਕੰਮ ਵਾਲਾ ਤਾਂ ਇੱਥੇ ਸਾਰੇ
ਤੋਂ ਵੱਡਾ ਹੈਗਾ। ਹਾਂ ਕਿਆ ਕਬੱਡੀ ਲਵਰ ਨਾਈਨਟੀ ਨਾਈਨ।
ਹੱਥ ਬੰਨ ਗਿਆ, ਡਰ ਗਿਆ। ਉਹ ਛੇ ਕਿੱਲਿਆਂ ਦੇ ਉਸਰੀ ਤੋਂ ਡਰੀ ਜਾਂਦਾ, ਹੱਥ ਬੰਨੀ ਜਾਂਦਾ। ਬਸ ਬਸ ਕਬੱਡੀ ਦੇ ਨਾਂ ਤਾਂ ਪੇਜ ਚਲਾਉਂਦੇ ਹੁਣ।
ਇੱਧਰ ਇੱਧਰ ਇੱਧਰੋਂ ਹਵਾ ਆਣਾ, ਇੱਧਰ ਜਾਂਦੀ ਹਵਾ ਵਾਵਾ ਦਵਾਈ।
ਇਹ ਕਰੂਗਾ ਧੰਨ ਧੰਨ। ਹੂੰ ਉਹ ਕਹਿੰਦੇ ਆ ਬਈ ਪਾਈਪ ਦਾ ਗੁੱਛਾ ਬਣਿਆ ਪਿਆ,
ਗਰਮੀ ਕਹਿੰਦੀ।
ਜਿੱਥੇ ਰੱਖਣਾ ਚਾਹੀਦਾ ਨਾ।
ਹਾਂ, ਟੋਪੇ ਲੱਗੇ ਤੇ ਹੁਣ ਸਹੀ ਰੱਖਦੇ।
ਲਓ ਵੀ ਮਿੱਤਰੋ, ਛੇ ਸੱਤ ਕਿੱਲੇ ਦਵਾਈ ਕਰਤੀ ਹੈ ਨਾ ਦੋ ਘੰਟਿਆਂ 'ਚ, ਤੇ ਜਾਣੇ ਸੀ ਅਸੀਂ ਪੰਜ। ਲਓ ਵੀ ਮਿੱਤਰੋ, ਸਪਰੇਅ ਕਰਦੇ ਸੀ ਤੇ ਡਰਮ ਦੇ ਨਾਲ ਜਿਹੜੀ ਪੁਲੀ ਹੁੰਦੀ ਹੈ ਮਿੱਤਰੋ, ਪੁਲੀ ਨਿਕਲ ਕੇ ਬਸ ਬਚਤ ਰਹਿ ਗਈ ਮਿੱਤਰੋ, ਕੋਈ ਨੁਕਸਾਨ ਨਹੀਂ ਹੋਇਆ। ਤਾਂ ਬੰਦ ਕਰਿਆ। ਹੁਣ ਮਿੱਤਰ ਪਿਆਰੇ ਜਾਂਦੇ ਆ ਪਿੰਡ ਲੈਣ ਸਮਾਨ। ਇਹ ਵੀ ਮਿੱਤਰੋ ਲੋਟ ਆ, ਇਹਦਾ ਕੰਮ ਹੀ ਹੁੰਦਾ ਸਪਰੇਹਾਂ ਵਾਲਾ ਵੀ। ਤੇ ਮੈਨੂੰ ਤਾਂ ਇਹਦੇ ਨਾਲੋਂ ਮਿੱਤਰੋ ਢੋਲੀਆਂ ਵਾਲਾ ਸਿਸਟਮ ਬਾਹਲਾ ਵਧੀਆ ਲੱਗਿਆ। ਡਰਮਾਂ ਵਾਲਾ ਤਾਂ ਮਿੱਤਰੋ ਜਿਵੇਂ ਪੁਰਾਣਾ ਹੋ ਗਿਆ ਸਿਸਟਮ, ਬਸ ਇੱਕ ਟਾਈਮ ਪਾਸ ਕਰੀ ਜਾਂਦੇ ਆ, ਟਾਈਮ ਪਾਸ ਹੈ, ਤਰਲੇ ਆ।